ਮੇਰਾ ਨਾਮ ਗੁਰਦੀਪ ਸਿੰਘ, son of Jarnail Singh, village Athwal, ਡਾਕਖਾਨਾ ਨੌਸ਼ਹਿਰਾ ਮੱਝਾ ਸਿੰਘ। ਮੈਂ ਇੱਕ ਐਨ ਆਰ ਆਈ ਹਾਂ, ਯੂ ਐਸ ਏ ਰਹਿੰਦਾ ਹਾਂ। ਇਹ ਆਹ ਜਿਹੜੀ ਜਗ੍ਹਾ ਹੈ, ਇਹ ਮੇਰੀ ਚਾਲੀ ਸਾਲ ਤੋਂ ਮੇਰਾ ਕਬਜ਼ਾ ਹੈ। ਇਹਦੇ ਵਿੱਚ ਆ ਮੈਂ ਮਕਾਨ ਬਣਾਇਆ ਹੈ। ਇਹ ਮਕਾਨ ਮੇਰਾ ਆਲਮੋਸਟ ਆ ਨਵੇਂ ਮਕਾਨ ਨੂੰ ਮੈਨੂੰ ਛੇ ਸੱਤ ਸਾਲ ਹੋਏ ਬਣਾਏ ਨੂੰ। ਪੁਰਾਣਾ ਮਕਾਨ ਮੇਰਾ ਪੈਂਤੀ ਚਾਲੀ ਸਾਲ ਤੋਂ ਬਣਿਆ ਹੈ। ਮੈਨੂੰ ਮੇਰੇ ਪਿੰਡ ਦਾ ਸਰਪੰਚ ਮੰਗਲਜੀਤ ਸਿੰਘ ਧਮਕੀਆਂ ਦਿੰਦਾ ਜਾਨੋਂ ਮਾਰਨ ਦੀਆਂ। ਮੇਰੀ ਜਾਨ ਮਾਲ ਦਾ ਜ਼ਿੰਮੇਵਾਰ ਇਹ ਹੋਊਗਾ। ਜਿਹੜਾ ਗੇਟ ਆ, ਮੈਂ ਗੇਟ ਬਣਾਉਣ ਆਇਆ ਹਾਂ, ਮੈਨੂੰ ਗੇਟ ਬਣਾਉਣ ਨਹੀਂ ਦਿੰਦਾ। ਕਹਿੰਦਾ ਮੈਂ ਤੈਨੂੰ ਗੇਟ ਨਹੀਂ ਬਣਾਉਣ ਦੇਣਾ। ਜਦੋਂ ਵੀ ਗੇਟ ਬਣਾਉਂਦਾ, ਉਸੇ ਵੇਲੇ ਪੁਲਿਸ ਆ ਜਾਂਦੀ ਆ। ਉਹ
ਇਹ ਗੇਟ ਕਿੱਥੇ ਬਣ ਰਿਹਾ, ਕਿਹੜੀ ਜ਼ਮੀਨ 'ਚ ਬਣ ਰਿਹਾ ਇਹ?
ਗੇਟ ਬਣ ਲਿਆ ਮੇਰੀ ਜ਼ਮੀਨ ਮਾਲਕੀ 'ਚ, ਜਿਹੜੀ ਮੇਰੇ ਮੇਰੇ ਪਿਓ ਦੀ ਮਾਲਕੀ ਆ, ਮੈਂ ਉਹਦੇ 'ਚ ਘਰ ਬਣਾਇਆ। ਹਾਂਜੀ, ਉਹ ਉਹਦੇ ਵਿੱਚ ਮੇਰਾ ਗੇਟ ਮੈਂ ਬਣਾਉਣ ਡਿਆ ਵਾਂ। ਉੱਥੇ ਆ ਕੇ ਤੇ ਮੈਨੂੰ ਤਿੰਨ ਚਾਰ ਵਾਰ ਪੁਲਿਸ ਲਿਆਂਦੀ ਆ, ਉਸੇ ਵੇਲੇ ਹੀ ਇੱਕ ਮੈਨੂੰ ਮੈਨੂੰ ਡੱਕ ਦਿੰਦੇ ਆ।
ਕਿਉਂ ਡੱਕਦਾ, ਕਾਰਨ ਕੀ ਕਹਿੰਦਾ ਇਹ?
ਆਂਦਾ ਮੇਰੀ ਮਰਜ਼ੀ, ਸਾਡੀ ਸਰਕਾਰ ਆ, ਮੈਂ ਤੈਨੂੰ ਕੰਮ ਨਹੀਂ ਕਰਨ ਦੇਣਾ। ਮੈਂ ਧਾਲੀਵਾਲ ਸਾਹਿਬ ਮੰਤਰੀ ਨੂੰ ਬੇਨਤੀ ਕਰਦਾ ਹਾਂ, ਮੈਂ ਵੀ ਇੱਕ ਐਨ ਆਰ ਆਈ ਹਾਂ, ਧਾਲੀਵਾਲ ਸਾਹਿਬ ਆਪਣੇ ਸਰਪੰਚਾਂ ਨੂੰ ਸਮਝਾ ਕੇ ਰੱਖੋ, ਇੰਨੀ ਅੱਤ ਨਾ ਕਰਾਓ। ਮੈਨੂੰ ਇੰਨਾ ਪਰੇਸ਼ਾਨ ਕੀਤਾ ਵੀ ਮੇਰੇ ਬੱਚੇ, ਮੇਰੀ ਵਾਈਫ ਸਾਰੇ ਯੂ ਐਸ ਏ ਵਿੱਚ ਪਰੇਸ਼ਾਨ ਹਨ। ਜੇ ਮੈਂ ਕੱਲ੍ਹ ਨੂੰ ਕੋਈ ਸੁਸਾਈਡ ਕਰ ਲਈ ਜਾਂ ਕੁਛ ਮੈਂ ਕਰ ਲਿਆ, ਪੁਲਿਸ ਅਤੇ ਇਹ ਸਰਪੰਚ ਜ਼ਿੰਮੇਵਾਰ ਹੋਊਗਾ। ਇਹ ਗੇਟ ਤਿੰਨ ਤੋਂ ਚਾਰ ਵਾਰੀ ਡੱਕਿਆ ਗਿਆ ਹੈ। ਹਾਂਜੀ, ਮੇਰੀ ਜ਼ਮੀਨ ਮੇਰੀ ਪਿਓ ਦੀ ਮਾਲਕੀ, ਉਹਦੇ ਵਿੱਚ ਮੇਰਾ ਘਰ ਹੈ।
ਇਹ ਤੁਹਾਡੀ ਜ਼ਮੀਨ, ਤੁਹਾਡੀ ਮਾਲਕੀ ਹੈ? ਸਰਪੰਚ ਦਾ ਕੀ ਲੈਣ ਦੇਣਾ ਇਹਦੇ ਜ਼ਮੀਨ ਨਾਲ?
ਸਰਪੰਚ ਦਾ ਲੈਣ ਦੇਣ ਕੁਝ ਨਹੀਂ ਗਾ। ਉਹਨਾਂ ਦੀ ਮਾਲਕੀ ਜਿਹੜੀ ਆ ਉਹ ਆਪ ਮਗਰ ਪਈ ਆ, ਇੱਧਰ ਪਈ ਆ। ਉਹਦੇ 'ਚ ਇਹ ਘਰ ਵਿੱਚ ਮਤਲਬ ਇਹਦਾ ਕੋਈ ਲੈਣ ਦੇਣ ਨਹੀਂ ਆ।
ਤੁਸੀਂ ਕੀ ਮੰਗ ਕਰਦੇ ਹੋ?
ਮੈਂ ਮੰਗ ਇਹੋ, ਮੈਂ ਇਨਸਾਫ ਮੰਗਦਾ ਹਾਂ ਵੀ ਮੈਂ ਮਤਲਬ ਮੈਨੂੰ ਵੀ ਮੇਰਾ ਗੇਟ ਲਾਇਆ ਜਾਵੇ।
ਮੇਰਾ ਨਾਂ ਜੀ ਮੰਗਲਜੀਤ ਸਿੰਘ ਅਠਵਾਲ, ਸਰਪੰਚ ਵੀ ਅਠਵਾਲ।
ਤੇ ਕੀ ਤੁਹਾਡੇ ਉਹ ਇੱਕ ਐਨ ਆਰ ਆਈ ਤੁਹਾਡੇ ਰੋਪ ਲਾ ਰਿਹਾ, ਮੇਰਾ ਗੇਟ ਨਹੀਂ ਲਾਉਣ ਦਿੰਦੇ, ਕੀ ਮਸਲਾ ਸਾਰਾ?
ਉਹ ਜੀ ਸਾਡਾ ਚਾਚਾ ਲੱਗਦਾ ਸਰੀਕੇ 'ਚ, ਔਰ ਉਹਦੀ ਕੋਠੀ ਦਾ ਗੇਟ ਨਹੀਂ ਗਾ ਉਹ। ਉਹ ਕੋਠੀ ਤੇ ਉਹਨੇ ਕੋਠੀਆਂ ਦੋ ਬਣਾਈਆਂ ਨੇ, ਤੀਜੀ ਜਿਹੜੀ ਪਹਿਲੋਂ ਸਾਂਝਾ ਥਾਂ ਸੀਗਾ ਉਹ ਭਰਾਵਾਂ ਦੀ ਵੰਡ ਹੋ ਚੁੱਕੀ ਉਹਨਾਂ ਦੀ।
ਜੀ।
ਉਹਨਾਂ ਦੀ ਆਪਣੇ ਭਰਾਵਾਂ ਦੀ ਵੰਡ ਕਰਕੇ ਆਪਣੀ ਜਿਹੜੀ ਜਗ੍ਹਾ ਵਾ ਆਪਣੇ ਭਰਾ ਨੂੰ ਦੇ ਚੁੱਕਾ। ਜਿਹੜੀ ਦੂਸਰੀ ਜਗ੍ਹਾ ਵਾ ਉਹ ਆਣ ਕੇ ਇਹਨੇ ਕਬਜ਼ਾ ਕੀਤਾ ਵਾ। ਸਾਂਝੀ ਜਗ੍ਹਾ, ਨਾ ਕੋਈ ਤਕਸੀਮ, ਨਾ ਕੋਈ ਗੱਲ, ਨਾ ਕੋਈ ਬਾਤ। ਸਾਡੀ ਛਪੰਜਾ ਕਿੱਲੇ ਜ਼ਮੀਨ ਜਿਹੜੀ ਅੱਜ ਸਾਂਝਾ ਖਾਤਾ ਚੱਲ ਰਿਹਾ ਹੈ, ਉਹਦੇ ਵਿੱਚ ਕਿਸੇ ਦਾ ਵੀ ਕੋਈ ਅਜੇ ਤਕਸੀਮ ਨਹੀਂ ਹੋਈ, ਨਾ ਕਿਸੇ ਨੇ ਉੱਤੇ ਕਬਜ਼ਾ ਕੀਤਾ। ਅਜੇ ਤੱਕ ਇੱਕ ਮਰਲੇ ਥਾਂ ਤੇ ਵੀ ਕਿਸੇ ਨੇ ਕਬਜ਼ਾ ਨਹੀਂ ਕੀਤਾ ਦੂਸਰੇ ਬੰਦੇ, ਕਿਸੇ ਵੀ ਸਾਂਝੇ ਵਿਅਕਤੀ ਨੇ। ਇਹਨੇ ਕੋਠੀ ਪਾਈ ਪਹਿਲੋਂ ਆਣ ਕੇ ਉੱਥੇ, ਕਹਿੰਦਾ ਮੈਨੂੰ ਕੋਠੀ ਪਾ ਲੈਣ ਦਿਓ। ਕੋਠੀ ਵੀ ਅਸੀਂ ਪਾ- ਪਾਉਣ ਦਿੱਤੀ ਕੋਠੀ, ਚਲੋ ਪਾ ਲਾ ਕੋਠੀ, ਕੋਈ ਗੱਲ ਨਹੀਂ, ਮੈਨੂੰ ਸ਼ੌਂਕ ਆ ਬਾਰ-ਬਾਰ ਕੋਠੀ ਪਾਉਣੀ ਆ। ਕਹਿੰਦਾ ਮੈਂ ਭਾ ਫਾਦਰ ਸਾਹਿਬ ਨੂੰ ਪੁੱਛਿਆ ਤੁਹਾਡੇ ਨੂੰ, ਮੈਂ ਚਲੋ ਪੁੱਛਿਆ ਹੋਊਗਾ, ਉਹ ਇਸ ਵੇਲੇ ਇਸ ਸੰਸਾਰ ਤੇ ਨਹੀਂ ਗਏ। ਉਹ ਤੋਂ ਬਾਵਜੂਦ ਇਹਨੇ ਸਾਂਝੀ ਜਗ੍ਹਾ ਹੋਰ ਸਾਡੇ ਸਾਡੇ ਸ- ਅਹ ਸਤਾਰਾਂ ਕਨਾਲਾਂ ਜਗ੍ਹਾ ਜਿਹੜੀ ਆ ਹੋਰ ਸਾਂਝੀ ਹੈਗੀ, ਇਹਨੇ ਉਹਨੂੰ ਉਹਨੂੰ ਵਲਣੀ ਚਾਲੂ ਕਰ ਦਿੱਤਾ, ਉਹਦੇ ਉੱਤੇ ਮਿੱਟੀ ਪਾਉਣੀ ਜ਼ਬਰਦਸਤੀ ਕਰ ਦਿੱਤੀ ਚਾਲੂ। ਸੋ ਹੁਣ ਇਹਨੂੰ ਉਹ ਜਿਹੜੀ ਇਹ ਚੀਜ਼ ਮੈਂ ਜਦੋਂ ਧੱਕੇਸ਼ਾਹੀ ਹੁੰਦੀ ਵੇਖ ਕੇ ਮੈਂ ਪੁਲਿਸ ਪ੍ਰਸ਼ਾਸਨ ਕੋਲ ਗਿਆ ਵਾਂ। ਮੈਂ ਕਿਹਾ ਜਨਾਬ ਆਹ ਤੁਸੀਂ ਵੇਖ ਲਓ ਧੱਕਾ ਹੋਣ ਡਿਆ ਸਾਡੇ ਨਾਲ। ਉੱਥੇ ਮੁਲਾਜ਼ਮ ਆਏ ਆ, ਉਹਨਾਂ ਨੇ ਇਹਨਾਂ ਨੂੰ ਧੱਕੇਸ਼ਾਹੀ ਕਰਦਿਆਂ ਗੇਟ ਲਾ ਰਹੇ ਸੀਗੇ ਧੱਕੇ ਨਾਲ। ਉਹ ਗੁਰਦੀਪ ਸਿੰਘ ਨਾਲ ਮਿਸਤਰੀ ਸੀਗੇ, ਨਾਲ ਅ, ਹੋਰ ਰਿਸ਼ਤੇਦਾਰ ਸੀਗੇ ਇਹਨਾਂ ਦੇ। ਉਹ ਜਿਹੜੇ ਉਹਨਾਂ ਨੇ ਗੇਟ ਲਾਉਂਦਿਆਂ ਉਹਨਾਂ ਨੂੰ ਹਟਾਇਆ ਮੁਲਾਜ਼ਮਾਂ ਨੇ। ਹਟਾ ਕੇ ਤੇ ਇਹਨਾਂ ਨੂੰ ਆਖਿਆ ਵੀ ਜੋ ਤੁਹਾਡੇ ਕੋਲ ਡਾਕੂਮੈਂਟ ਆਇਆ ਵਾ, ਤੁਹਾਡੇ ਕੋਲ ਕੋਈ ਤਕਸੀਮ ਹੈਗੀ ਆ ਤੇ ਤੁਸੀਂ ਲੈ ਕੇ ਤੇ ਉੱਥੇ ਥਾਣੇ ਪਹੁੰਚੋ। ਇਹ ਫਿਰ ਚੌਂਕੀ ਗਏ ਨੇ, ਮੈਂ ਵੀ ਉੱਥੇ ਚੌਂਕੀ ਗਿਆ। ਇਹਨਾਂ ਕੋਲ ਕੋਈ ਦਸਤਾਵੇਜ਼ ਨਹੀਂ ਲੱਭਾ, ਨਾ ਇਹਨਾਂ ਕੋਲ ਕੋਈ ਤਕਸੀਮ, ਨਾ ਕੋਈ ਗੱਲ, ਨਾ ਕੋਈ ਬਾਤ। ਉਹ ਸਰੇ ਸਰ ਨਜਾਇਜ਼ ਕਬਜ਼ਾ ਸੀਗਾ, ਜਿਹੜਾ ਕਿ ਮੇਰੇ ਕੋਲ ਹੋਰ ਰਿਸ਼ਤੇਦਾਰਾਂ ਨੂੰ ਕਹਿ ਕੇ ਮੇਰੇ ਤੇ ਦਬਾਅ ਬਣਾਇਆ ਜਾ ਰਿਹਾ ਵੀ ਇਹ ਸ਼- ਇਹ- ਇਹਨੂੰ ਵਲਣ ਦਿੱਤਾ ਜਾਵੇ। ਮੈਂ ਫਿਰ ਜਦੋਂ ਹਟਾਉਣ ਗਿਆ, ਮੇਰੇ ਦੁਆਲੇ ਪਿਸਤੌਲ ਕੱਢ ਲਿਆ ਵਾ, ਪਿਸਤੌਲ ਕੱਢ ਕੇ ਮੇਰੇ ਪਿੱਛੇ ਦੌੜਿਆ ਵਾ। ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਵਾ ਕਿ ਇਹਦੀ ਉਹ ਵੀਡੀਓ ਇਹਦੇ ਹੀ ਕੈਮਰੇ 'ਚ ਕੈਦ ਨੇ, ਉਹ ਕਢਵਾ ਕੇ ਇਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਮੈਂ ਕੇਸ ਚੱਲ ਰਿਹਾ ਵਾ, ਕੇਸ ਜਦੋਂ ਹੱਲ ਹੋ ਗਿਆ ਆਪਣੇ ਕੰਧਾਂ ਕੱਢਣ, ਜੋ ਮਰਜ਼ੀ ਕਰਨ।
ਉਹ ਕਹਿੰਦੇ
ਇਹ ਨਾ ਜ਼ਮੀਨ ਇਹਨਾਂ ਦੀ ਸਾਂਝੀ ਆ, ਚਾਚਾ ਭਤੀਜਾ ਨੇ, ਮੰਗਲਜੀਤ ਸਿੰਘ ਤੇ ਗੁਰਦੇਵ ਸਿੰਘ ਅਠਵਾਲਾਂ ਤੋਂ, ਤੇ ਗੁਰਦੇਵ ਸਿੰਘ ਬਾਹਰੋਂ ਆਏ ਨੇ, ਤੇ ਇਹਨਾਂ ਦੀ ਸਾਂਝੀ ਜ਼ਮੀਨ ਨੂੰ ਵੰਡ ਨੂੰ ਲੈ ਕੇ ਆ, ਤੇ ਉਹ ਅਜੇ ਵੰਡ ਹੋਣੀ ਹੈ ਮਤਲਬ ਉਹਨਾਂ ਦੀ ਪ੍ਰੋਪਰ, ਤੇ ਉਹਦੇ ਤੇ ਉਹ ਗੇਟ ਲਾ ਰਿਹਾ ਤੇ ਉਹ ਉਹਦੇ ਕਬਜ਼ੇ ਨੂੰ ਲੈ ਕੇ ਮਤਲਬ ਉਹਨਾਂ ਨੂੰ ਓਬਜੈਕਸ਼ਨ ਆ, ਤੇ ਦੋਨੋਂ ਸਾਈਡਾਂ ਤੋਂ ਦਰਖਾਸਤਾਂ ਆਈਆਂ ਨੇ, ਉਹ ਵੈਰੀਫਾਈ ਕੀਤਾ ਜਾ ਰਿਹਾ ਜੀ।
ਜਿਹੜਾ ਐਨ ਆਰ I ਹੈਗਾ ਵਾ, ਉਹ ਕਹਿ ਰਿਹਾ ਕਿ ਪੁਲਿਸ ਜਿਹੜੀ ਆ, ਪੁਲਿਸ ਦੇ ਕੋਈ ਕੋਈ ਕਾਗਜ਼ ਪੱਤਰ ਨਹੀਂ ਹੈਗਾ, ਜਾਣ ਕੇ ਹਰਾਸਮੈਂਟ ਕਰਦੀ, ਮੈਂ ਸੁਸਾਈਡ ਕਰਨ ਨੂੰ ਵੀ ਤਿਆਰ ਹਾਂ, ਮੈਨੂੰ ਹਰਾਸਮੈਂਟ ਕੀਤਾ ਜਾ ਰਿਹਾ।
ਨਹੀਂ, ਪੁਲਿਸ ਉਹਨਾਂ ਨੂੰ ਉਹਦੇ ਤੋਂ ਨਹੀਂ ਰੋਕ ਰਹੀ, ਪੁਲਿਸ ਤੇ ਰੋਕ ਰਹੀ ਵੀ ਉੱਥੇ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਕੋਈ ਲੜਾਈ ਝਗੜਾ ਨਾ ਹੋਵੇ, ਤਾਂ ਕਰਕੇ ਪੁਲਿਸ ਉਹਨਾਂ ਨੂੰ ਕਹਿ ਰਹੀ ਵੀ ਪਹਿਲਾਂ ਆਪਣਾ ਮਸਲਾ ਸੁਲਝਾਓ ਜਾਂ ਕੋਈ ਸਾਡੇ ਕੋਲ ਪੇਪਰ ਦਿਓ ਵੀ ਜੇ ਤੁਹਾਨੂੰ ਕੋਈ ਹੈ ਵਾ ਕੁਛ ਵੀ ਮੇਰਾ ਕਬ- ਬਣਦਾ ਜਾਂ ਉਹਦਾ ਬਣਦਾ।
ਉਹ ਕਹਿੰਦਾ ਜੀ ਮੈਂ ਪਹਿਲਾਂ ਚਾਰ ਵਾਰੀ ਕੰਧਾਂ ਕੀਤੀਆਂ ਪਈਆਂ ਨੇ, ਪੁਲਿਸ ਜਾਣ ਵਾਲੀ ਰੋਕਦੀ ਜੀ।
ਨਹੀਂ, ਪਹਿਲਾਂ ਵੀ ਕਿਤੇ ਇਹ ਸਾਲ ਦੋ ਸਾਲ ਪਹਿਲਾਂ ਹੋਈ ਆ, ਦੋ ਸਾਈਡਾਂ ਤੇ ਉਹਨੇ ਕੰਧਾਂ ਕਰ ਲਈਆਂ, ਉਦੋਂ ਗੇਟ ਵੀ ਰੁਕ ਗਿਆ, ਇੱਕ ਸਾਈਡ ਤੇ ਕੰਧਾਂ ਵੀ ਹੈਨੀ ਆ। ਉਦੋਂ ਵੀ ਇਹੀ ਮਸਲਾ ਕਿਤੇ ਉੱਠਿਆ ਸੀ ਤੇ ਉਦੋਂ ਕੰਮ ਰੁਕ ਗਿਆ। ਹੁਣ ਇਹ ਸਾਲ ਕੁ ਬਾਅਦ ਬਾਹਰੋਂ ਆਇਆ ਤੇ ਹੁਣ ਇਹਨੂੰ ਐ ਵੀ ਮਸਲਾ ਠੰਡਾ ਹੋ ਗਿਆ।
ਉਹ ਕਹਿੰਦੇ ਜੀ ਜੇ ਇਹਨਾਂ ਕੋਲ ਕੋਈ ਸਟੇ ਆਰਡਰ ਹੈਗਾ ਤਾਂ ਰੋਕ ਲੈਣ, ਪੁਲਿਸ ਮੈਨੂੰ ਕਿਵੇਂ ਰੋਕ ਸਕਦੀ ਕੰਮ ਕਰਨ ਤੋਂ?
ਤੇ ਨਹੀਂ, ਪੁਲਿਸ ਕੰਮ ਕਰਨ ਤੋਂ ਹੀ ਪੁਲਿਸ ਕਹਿੰਦੀ ਵੀ ਉੱਥੇ ਲੜਾਈ ਝਗੜਾ ਨਹੀਂ ਹੋਣਾ ਚਾਹੀਦਾ, ਤੇ ਸਾਨੂੰ ਦੋਨਾਂ ਸਾਈਡਾਂ ਤੋਂ ਓਬਜੈਕਸ਼ਨ ਆਏ। ਸਰਪੰਚ ਜਿਹੜਾ ਮੰਗਲਜੀਤ ਆ ਉਹਦੇ ਵੱਲੋਂ ਆਈ ਆ ਵੀ ਇਹ ਸਾਨੂੰ ਰਿਵਾਲਵਰ ਲੈ ਕੇ ਵੀ ਪਿਆ, ਬਟ ਉਹ ਵੈਰੀਫਾਈ ਕੀਤਾ ਜਾ ਰਿਹਾ, ਜੇ ਕੋਈ ਪੁਖਤਾ ਮਤਲਬ ਸਬੂਤ ਨਹੀਂ ਮਿਲੇ।
ਤੁਹਾਡੇ ਧਿਆਨ ਵਿੱਚ ਇੰਨੀ ਗੱਲ ਆਈ ਹੈ ਵੀ ਉਹ ਕਹਿੰਦਾ ਮੈਂ ਸੁਸਾਈਡ ਕਰਨਾ, ਜੇ ਮੈਂ ਮਰ ਜਾਵਾਂ, ਜੇ ਮੇਰੇ ਹਰਜ ਮਰਜ ਹੁੰਦਾ ਤਾਂ ਜ਼ਿੰਮੇਵਾਰ ਪੁਲਿਸ ਹੋਏਗੀ?
ਨਹੀਂ, ਮੇਰੇ ਇੱਦਾਂ ਦਾ ਕੋਈ ਨਹੀਂ ਧਿਆਨ ਚ ਆਇਆ ਜੀ।
ਕੰਪਲੇਂਟ ਕੋਈ ਵਗੈਰਾ ਕੋਈ?
ਨਹੀਂ ਜੀ।
ਉਸ ਤੋਂ ਇਹ- ਇਹਨਾਂ ਤੋਂ ਪਹਿਲਾਂ ਮੰਗਲਜੀਤ ਵੱਲੋਂ ਕੰਪਲੇਂਟ ਆਈ, ਉਸ ਤੋਂ ਬਾਅਦ ਇਹਨਾਂ ਨੇ ਕੰਪਲੇਂਟ ਦਿੱਤੀ ਆ ਕੇ।
ਉਹ ਕਹਿੰਦਾ ਜੇ ਤੇ ਦੂਜੀ ਪਾਰਟੀ ਕੋਲ ਕੋਈ ਸਟੇ ਆਰਡਰ ਹੈਗਾ ਜਾਂ ਉਹਦੇ ਕੋਲ ਆਰਡਰ ਕਾਗਜ਼ਾਤ ਦਿਖਾਉਣ, ਜਦੋਂ ਕਿ ਮੇਰਾ ਸਾਂਝਾ ਸਾਂਝਾ ਕਹਿੰਦਾ ਮੇਰਾ ਖਸ ਉਹ ਨੰਬਰ ਜਿਹੜਾ ਸਾਂਝੇ ਪਿੱਛੇ ਮੰਗਲਜੀਤ ਦੇ ਟੱਬਰ ਦਾ ਕਬਜ਼ਾ, ਅੱਗੇ ਮੇਰਾ ਕਬਜ਼ਾ, ਤੇ ਪੁਲਿਸ ਜਾਣ ਬੁੱਝ ਕੇ ਮੈਨੂੰ ਹਰਾਸ ਕਰ ਰਹੀ, ਉਹਦਾ ਇਹ ਕਹਿਣਾ ਜੀ।
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਉਹੀ ਚੀਜ਼ ਵੈਰੀਫਾਈ ਕਰ ਰਹੇ ਹਾਂ। ਬਿਲਕੁਲ। ਨਹੀਂ, ਕਬਜ਼ਾ ਹਜੇ ਇਸੇ ਕਬਜ਼ੇ ਦਾ ਹੀ ਰੌਲਾ ਆ, ਕਬਜ਼ਾ ਹੈ ਨਹੀਂ, ਕਬਜ਼ੇ ਦਾ ਰੌਲਾ ਹੈ। ਹਾਂਜੀ, ਇਹ ਇੱਕ ਦੋ ਦਿਨ ਦੇ ਵਿੱਚ ਵੈਰੀਫਾਈ ਹੋ ਜਾਣਾ ਜੀ, ਕਰਦੇ ਪਏ ਆ ਤੇ ਬੈਠ ਕੇ ਸੋਲਵ ਆਊਟ ਹੋ ਜਾਣਾ ਜੀ।
ਦੋਵਾਂ ਧਿਰਾਂ ਨੂੰ ਕਦੋਂ ਬੁਲਾਇਆ ਗਿਆ ਜੀ?
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।